ਹਾਂਜੀ ਮਿੱਤਰ, ਕੀ ਆ ਨਾਂ ਆਪਣਾ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਹੈਗਾ ਸੌਂਸਪੁਰ ਸਿੰਘ ਹੈ ਜੀ। ਨਾਂ ਹੈਗਾ ਮੇਰਾ ਰਾਜਿੰਦਰ ਸਿੰਘ, ਡੈਡੀ ਦਾ ਨਾਂ ਹੈਗਾ ਅੰਮ੍ਰਿਤਪਾਲ ਸਿੰਘ।
ਕੀ ਹੋਇਆ ਅੱਜ ਮਸਲਾ?
ਅੱਜ ਜੀ ਸਾਡੇ ਭੱਠੇ ਤੋਂ ਟਰੈਕਟਰ ਚੋਰੀ ਹੋ ਗਿਆ ਜੀ।
ਕਿਹੜੇ ਪਿੰਡ ਆ ਭੱਠਾ?
ਭੱਠਾ ਹੈਗਾ ਜੀ ਧਨੌਲਾ, ਮੋਦੀ ਸਟਾਰ ਮੋਦੀ ਭੱਠਾ।
ਸਵੇਰੇ ਕਿੰਨੇ ਵਜੇ ਹੋਇਆ?
ਇਹ ਹੋਇਆ ਜੀ 1:30 ਵਜੇ ਜੀ।
ਤੜਕੇ 1:30 ਵਜੇ ਚੋਰੀ ਹੋਇਆ?
ਹਾਂ ਜੀ ਹਾਂ, ਦੁਪਹਿਰੇ 1:30 ਵਜੇ ਚੋਰੀ ਹੋਇਆ ਜੀ।
ਥਾਣੇ ਰਪਟ ਲਿਖਾਈ?
ਹਾਂਜੀ, ਰਖਾਈ ਹੈ ਰਪਟ।
ਕਿ ਹੁਣ ਤੁਸੀਂ ਕੀ ਅਪੀਲ, ਪ੍ਰਸ਼ਾਸਨ ਤੋਂ ਕੀ ਉਮੀਦ ਕਰਦੇ ਹੋ?
ਸਾਡਾ ਇਨਸਾਫ ਹੋਣਾ ਚਾਹੀਦਾ ਵੀ ਉਹ ਦੱਸਣ ਵੀ ਟਰੈਕਟਰ ਕਾਹਤੇ ਚੋਰੀ ਕਰਕੇ ਲੈ ਕੇ ਗਏ ਆ ਜੀ।
ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ?
ਹਾਂਜੀ, ਹੈਗੀ, ਉੱਥੇ ਭੱਠੇ ਤੇ ਕੈਮਰੇ ਲੱਗੇ ਹੋਏ ਆ ਜੀ, ਉਹਨਾਂ 'ਚ ਹੋਊਗੀ ਫੋਟੋ ਜੀ।
ਫੁਟੇਜ ਕਢਾਈ ਹੈ ਕੋਈ?
ਹਾਂ ਜੀ, ਉਹ ਬਾਬੂ ਜੀ ਨੂੰ ਫੋਨ ਕਰਨਾ ਪੈਣਾ ਜੀ ਆਪਾਂ ਨੂੰ, ਫਿਰ ਉਹ ਕੱਢ ਕੇ ਦੇ ਸਕਦੇ ਆ ਆਪਾਂ ਨੂੰ।
ਕਿਹੜਾ ਟਰੈਕਟਰ ਸੀ, ਕਿਹੜਾ ਰੰਗ ਸੀ?
ਨੀਲਾ ਟਰੈਕਟਰ ਹੈ ਜੀ, 735 94 97 ਮਾਡਲ ਹੈ ਜੀ। ਮੁਰਲੇ ਟਾਇਰ ਅੱਧੇ ਆ ਜੀ, ਪਿਛਲੇ ਟਾਇਰ ਨਵੇਂ ਆ, ਨੀਲੀ ਟਰਾਲੀ ਹੈ ਜੀ।
ਟਰੈਕਟਰ ਟਰਾਲੀ ਦੋਨੇ ਚੋਰੀ ਹੋਏ ਨੇ?
ਹਾਂ ਜੀ, ਟਰੈਕਟਰ ਟਰਾਲੀ ਦੋਨੇ ਚੋਰੀ ਹੋ ਗਈ ਜੀ।